ਸਾਹਿਬ ਵਾਹਿਗੁਰੂ ਜੀ ਕੀ ਬੋਧੇ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਜਿੱਥੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮubaruk ਚਰਨ ਪਾਏ ਗੁਰਦੁਆਰਾ ਪੁਆਇਕਦ ਸਾਹਿਬ ਜਿੱਥੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ ਅੱਜ ਦਾ ਇਹ ਮਹਾਨ ਜੋ ਗੁਰੂ ਕੇ ਲੰਗਰ ਦਾ ਪ੍ਰਾਰੰਭ ਹੋਇਆ ਹੈ 6ਵੇਂ ਪਾਤਸ਼ਾਹ ਮਹਾਰਾਜ ਤੋਂ ਨਵਾਜੇ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਬਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ ਸੰਪਰਦਾਇ ਦਲਬਾਬਾ ਵਿਧਿ ਚੰਦ ਸਾਹਿਬ ਜੀ ਦੇ ਬਾਅਦ ਵਿੱਚ ਜਾਨਸ਼ੀਨ ਸਿੰਘ ਸਾਹਿਬ ਬਾਬਾ ਜੀ ਬਾਬਾ ਬਤਾਰ ਸਿੰਘ ਸਾਹਿਬ ਜੀ ਜਿਨ੍ਹਾਂ ਦੀ ਜੋਗਵਾਈ ਸਹਿਤ ਇਸ ਅਸਥਾਨ ਦੀ ਸੇਵਾ ਸੰਭਾਲ ਤਲਪਾਉਂਦੇ ਸਹਿਤ ਬਾਬਾ ਜੀ ਵਿਚਰ ਕੇ ਨਾਮ ਬਾਣੀ ਦਾ ਕਥਾ ਕੀਰਤਨ ਦਾ ਗੁਰੂ ਕੀ ਦੇਗ ਲਗਰਾਂ ਦੇ ਪ੍ਰਵਾਹ ਚਲਾਉਂਦੇ ਨੇ ਅੱਦੇ ਤਕਰੀਬਨ ਹਰ ਰੋਜ਼ ਹੀ ਜਿੱਥੇ ਜਿੱਥੇ ਦਲਪਾਉਂਦੇ ਵਿਚਰਦਾ ਹੈ ਅਸਥਾਨਾਂ ਤੇ ਅਮਰ ਸੰਚਾਰ ਹੁੰਦਾ ਹੈ ਇਹ ਮਹਾਨ ਸਿੱਖੀ ਦਾ ਪ੍ਰਚਾਰ ਕਰਦੇ ਆ ਹੋਇਆ ਜੋ ਇਹ ਪੂਰਾ ਵਰਾ ਹੈ ਨੌਵੇਂ ਪਾਤਸ਼ਾਹ ਧੰਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਤੇ ਸਤਿਗੁਰਾਂ ਦੇ ਮਹਾਨ ਗੁਰਸਿੱਖ ਬਾਬਾ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਮਹਾਨ ਨਿਸਾਨੀ ਅਦੁੱਤੀ ਕੁਰਬਾਨੀ ਨੂੰ ਕੁਰਬਾਨ ਹੁੰਦਿਆਂ ਹੋਇਆ ਅੱਜ ਸਮੁੱਚਾ ਹੀ ਸਿੱਖ ਜਗਤ ਮਹਾਰਾਜ ਦੀ ਕਿਰਪਾ ਦੁਆਰਾ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਜੋ ਅੱਜ ਇਸ ਸਥਾਨ ਤੇ ਰੰਗੇ ਗਏ ਨੇ ਅੱਜ ਤੋਂ ਇਹ ਲੰਗਰ ਪਰ ਆਰੰਭ ਹੋਏ ਦਿਨ ਰਾਤ ਅਕਟ ਪੰਡਾਰੇ 29 ਤਰੀਕ ਤੱਕ ਸਾਰੇ ਸਮਾਪਤ ਦੀ ਸਮਾਗਮ ਸਮਾਗਮ ਸਮਾਪਤੀ ਤੱਕ ਇਹ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣਗੇ ਸੰਗਤਾਂ ਨੂੰ ਸਨਿਮਰ ਬੇਨਤੀ ਹੈ ਜਿੱਥੇ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣੇ ਆ ਉਥੇ ਅਖੰਡ ਪਾਠਾਂ ਦੀ ਲੜੀ ਤੇ ਦੋਨੋਂ ਟਾਈਮ ਦੀ ਮਾਨ ਸਜਦੇ ਰਹਿਣੇ ਆ ਆਪ ਸੰਗਤਾਂ ਨੇ ਸਮੇਂ ਸਿਰ ਦਰਸ਼ਨ ਦੇਣੇ ਆ ਇਹ ਸੰਪਰਦਾ ਦੇ ਮੁਖੀ ਬਾਬਾ ਬਤਾਰ ਸਿੰਘ ਸਾਹਿਬ ਜੀ ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਬਾਬਾ ਜੀ ਆਪ ਹਾਜ਼ਰੀਆਂ ਪਰਦੇ ਨੇ ਅੱਜ ਬਾਬਾ ਜੀ ਵੱਲੋਂ ਇਹ ਨਾਲ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ ਆਪ ਲੰਗਰਾਂ ਦੀ ਆਹਰੀ ਪਰਨਵਾਸ ਤੇ ਸ਼ਗਨ ਦੇ ਲਈ ਸੰਗਤਾਂ ਦੇ ਕੋਲ ਬੇਨਤੀ ਹੈ ਕਿ ਲੰਗਰਾਂ ਦੀ ਕਿਉਂਕਿ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਇਹ ਲੰਗਰਾਂ ਨੂੰ ਮਹਾਨ ਵਿਸ਼ਾਲਤਾ ਦਿੰਦਿਆਂ ਹੋਇਆ ਪਹਿਲੇ ਪੰਗਤ ਦੇ ਪਾਛੇ ਸੰਗਤ ਇਹ ਸੱਚੇ ਪਾਤਸ਼ਾਹ ਨੇ ਵਡਿਆਈ ਬਲਛੀ ਸੀ ਅੱਜ ਮਹਾਰਾਜ ਦੀ ਕਿਰਪਾ ਦੁਆਰਾ ਅਨੇਕਾਂ ਹੀ ਮਦਦਤਾ ਕਰਕੇ ਗੁਰੂ ਕੇ ਲੰਗਰ ਵਰਤ ਨੇ ਆਰੰਭ ਹੋਏ ਨੇ ਗੁਰੂ ਕੇ ਲੰਗਰਾਂ ਵਿੱਚ ਇਸੇ ਤਰ੍ਹਾਂ ਆਪ ਜੀ ਨੇ ਫਾਇਰੀਆਂ ਪੜਨੀਆਂ ਨੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਨੀਆਂ ਨੇ ਇਹ ਬੇਨਤੀ ਨੂੰ ਆਪ ਜੀ ਨੇ ਪ੍ਰਵਾਨ ਕਰਣੀ ਅੱਜ ਇਹ ਸਮੇਂ ਤੇ ਜੋ ਲੰਗਰਾਂ ਦੀ ਰੰਭਤਾ ਕਰਦਿਆਂ ਹੋયા ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਜਥੇਦਾਰ ਸਰ ਜੀ ਕੇਸ ਗੜ ਸਾਹਿਬ ਜਿਨ੍ਹਾਂ ਨੇ ਆਪ ਆਣ ਕੇ ਲੰਗਰਾਂ ਦੀ ਪ੍ਰਾਰambhਤਾ ਕਰ ਦਿਆ ਹੋਇਆ ਪੰਗਤ ਜੀ ਬੈਠ ਕੇ ਗੁਰੂ ਕੇ ਲੰਗਰ ਛੱਕ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰ ਦਿਆ ਹੋਇਆ ਸਰਗੁਰੂ ਦਾ ਸ਼ੁਕਰਾਨਾ ਕੀਤਾ ਤੇ ਮਹਾਰਾਜ ਦੀ ਕਿਰਪਾ ਦੁਆਰਾ ਅੱਜ ਜੋ ਵਿਸ਼ੇਸ਼ ਪ੍ਰੋਗਰਾਮ 16 ਤਰੀਕ ਨੂੰ ਯੂਨੀਵਰਸਿਟੀ ਸਕੂਲਾਂ ਕਾਲਜਾਂ ਸ੍ਰੀਨੰਨਪੁਰ ਸਾਹਿਬ ਵਿਖੇ 35000 ਬੱਚਿਆਂ ਨੇ ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਸਹਿਜ ਪਾਠ ਕੀਤੇ ਅੱਜ ਉਹਨਾਂ ਦੀ ਸੰਪੂਰਨਤਾ ਦੇ ਸਮੇਂ ਅੱਜ ਇੱਥੇ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ ਆਪ ਗੁਰੂ ਕਿਆਂ ਸੰਗਤਾਂ ਲੰਗਰ ਛਕੋ ਨਾਮ ਜਪੋ ਆਪਣੇ ਜੀਵਨ ਨੂੰੜ ਪਾਗੇ ਬਣਾਓ ਅੰਮ੍ਰਿਤ ਛੱਕੇ ਗੁਰੂ ਵਾਲੇ ਹੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੋ ਕੱਲੂ ਮੈਂ ਸਾਕਾ ਧਰਮੇ ਹੇਤ ਸਾਕਾ ਜਨ ਕੀ ਆਸੀਸ ਦੀ ਆ ਪਰ ਸਿਰ ਨਾ ਦੀਆ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਾਕੇ ਸ਼ਹੀਦੀ ਸ਼ਤਾਬਦੀ ਅਤੇ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦੇਵਾਲਾ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ ਤੇ ਪੰਥ ਦੀਵਾਲੀ ਅਮਰਤ ਦੇ ਦਾਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 350 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਜੋ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕੇ ਵਿਦੀ ਚੰਦ ਸ਼ੀਨਾ ਗੁਰੂ ਕਾਸੀਨਾ ਸਾਡਾ ਜੋ ਦਲਪੰਥ ਹੈ ਗੁਰੂ ਪੰਥ ਦਾ ਉਹਦੇ ਮਹਾਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਅਤੇ ਉਹਨਾਂ ਤੋਂ ਉਪਰੰਤ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਪੁਰਸ਼ ਚੌਰ ਸਿੰਘ ਵਾਲੇ ਉਹ ਇਹ ਜਿਹੜਾ ਮੁਬਾਰਕ ਸਥਾਨ ਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਪਾਵਨ ਧਰਤੀ ਦੇ ਉੱਤੇ ਅੱਜ ਗੁਰੂ ਕੇ ਲੰਗਰਾਂ ਦੀ ਰੰਮਤਾ ਹੋਈ ਆ ਜਿਹੜੇ ਕਿ ਨਿਰੰਤਰ 29 ਤਰੀਕ ਤੱਕ ਇਸੇ ਤਰ੍ਹਾਂ ਖੁੱਲੇ ਪੰਡਾਲਾਂ ਦੇ ਵਿੱਚ ਚੱਲਣੇ ਆ ਹਰ ਗੁਰੂਕੀਆਂ ਸੰਗਤਾਂ ਨੇ ਸ਼ੱਕ ਕੇ ਲਾਹਾ ਲੈਣਾ ਵਾ ਬਾਕੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੀ ਵੱਡੀ ਆਮਦ ਜਿਹੜੀ ਆ ਆਰੰਭ ਹੋ ਚੁੱਕੀ ਆ ਗੁਰੂਕੀਆਂ ਸੰਗਤਾਂ ਇੱਥੇ ਆ ਰਹੀਆਂ ਵਾ ਔਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਵਾ ਇੱਥੇ ਜਿੰਨੇ ਵੀ ਮਹਾਪੁਰਸ਼ਾ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ਾ ਭਾਵੇਂ ਦਾਲਪੰਥਾ ਉਹਨਾਂ ਨੇ ਆਪੋ ਆਪਣੀਆਂ ਤਿਆਰੀਆਂ ਆਰੰਭ ਕੀਤੇ ਆਪੋ ਆਪਣੇ ਸਥਾਨਾਂ ਦੇ ਉੱਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਜਿਹੜੀ ਆ ਕਰ ਦਿੱਤੀ ਆ ਜਿਹੜਾ ਸ਼ਹੀਦੀ ਬਾਗ ਆ ਤਰਨਾਗਲ ਸੰਤ ਬਾਬਾ ਗੁਰਦੇਵ ਸਿੰਘ ਜੀ ਜਥੇਦਾਰ ਉਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਵੀ ਆਰੰਭ ਆ ਔਰ ਗੁਰੂ ਕੇ ਲੰਗਰ ਹਮੇਸ਼ਾ ਘਟੋਟ ਵਰਤਦੇ ਆ ਮਹੂਰ ਸਾਹਿਬ ਤੋਂ ਬਾਬਾ ਨਰਿੰਦਰ ਸਿੰਘ ਦੀ ਮਹਾਪੁਰਸ਼ ਬਾਬਾ ਬਲਵਿੰਦਰ ਸਿੰਘ ਦੀ ਮਹਾਪੁਰਸ਼ ਔਰ ਹੋਰ ਜਿੰਨੇ ਵੀ ਸਾਡੇ ਮਹਾਪੁਰਸ਼ਾ ਉਹਨਾਂ ਵੱਲੋਂ ਕਿਉਂਕਿ ਹਮੇਸ਼ਾ ਤੋਂ ਹੀ ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਖਾਂ ਦਾ ਇਕੱਠ ਹੁੰਦਾ ਹਮੇਸ਼ਾ ਹੀ ਔਰ ਉਸ ਲੱਖਾਂ ਦੇ ਇਕੱਠ ਦੇ ਲਈ ਇਹ ਜਿਹੜੀਆਂ ਸਾਡੀਆਂ ਪ੍ਰਾਤਨ ਜਥੇਬੰਦੀਆਂ ਵਾ ਇਹਨਾਂ ਵੱਲੋਂ ਜਿੱਥੇ ਦੀਵਾਨ ਲਗਾਏ ਜਾਂਦੇ ਆ ਗੁਰੂ ਕੇ ਲੰਗਰ ਲਗਾਏ ਜਾਂਦੇ ਆ ਉਹ ਸਾਰਾ ਕੁਝ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਆ ਬੁੱਢਾ ਦਲ ਦੇ ਵੱਲੋਂ ਵੀ ਬਹੁਤ ਵੱਡੇ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਆ ਤਾਂ ਇਹ ਸ਼ਤਾਬ ਦੀਆਂ ਵਡੇ ਪੱਦਰ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਪੰਥ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਮਨਾ ਰਹੀ ਆ 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਿਆਈ ਪੁਰਬ 350 ਸਾਲਾ ਮਨਾਇਆ ਜਾਣਾ 25 ਤਰੀਕ ਨੂੰ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸ਼ਹੀਦੀ ਮਨਾਇਆ ਜਾਣੀ ਆ 25 ਨੂੰ ਉੱਤੇ ਦਿੱਲੀ ਵੀ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦੀ ਸਾਕਾ ਮਨਾਇਆ ਜਾਣਾ ਪਰ 29 ਤਰੀਕ ਨੂੰ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦਾ ਜੋ ਸ਼ੀਸ਼ ਦਾ ਸੰਸਕਾਰ ਦਾ ਦਿਹਾੜਾ ਵਾ ਉਹ ਮਨਾਇਆ ਜਾਣਾ ਵਾ ਪੰਥ ਵੱਡੀ ਗਿਣਤੀ ਚ 23 ਤੋਂ ਲੈ ਕੇ 29 ਤੱਕ ਇੱਥੇ ਅਨੰਦਪੁਰ ਸਾਹਿਬ ਪਹੁੰਚੇ ਗੁਰੂ ਦੀ ਸੰਗਤ ਮਾਣੇ ਗੁਰੂ ਸਾਹਿਬ ਜੀ ਦੇ ਬਚਨ ਸੁਣੇ ਕੀਰਤਨ ਸੁਣੇ ਲੰਗਰਾਂ ਦੇ ਵਿੱਚ ਕਿਉਂਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦਾ ਸੰਕਲਪ ਆ ਜਿੱਥੇ ਸਿਮਰਨ ਜ਼ਰੂਰੀ ਆ ਉੱਥੇ ਸੇਵਾ ਵੀ ਜ਼ਰੂਰੀ ਆ ਤੇ ਅੱਜ ਇਹ ਸੇਵਾ ਦਾ ਮਹਾਕੁੰਭ ਜਿਹੜਾ ਵਾ ਇਥੋਂ ਸ਼ੁਰੂ ਕੀਤਾ ਵਾ ਮਹਾਪੁਰਸ਼ਾਂ ਨੇ ਸੰਤ ਬਾਬਾ ਨਿਹਾਲ ਸਿੰਘ ਜੀ ਜਿਹੜੇ ਇਥੋਂ ਦੇ ਮੁੱਖ ਸੇਵਾਦਾਰ ਆ ਬਾਬਾ ਸੰਤ ਬਾਬਾ ਬਤਾਰ ਸਿੰਘ ਜੀ ਇਹਦੇ ਵਿੱਚ ਵੀ ਸੰਗਤਾਂ ਨੂੰ ਵੱਧ ਚੜ ਕੇ ਯੋਗਦਾਨ ਪਾਉਣਾ ਚਾਹੀਦਾ ਲੰਗਰ ਛਕਣਾ ਪ੍ਰੇਮ ਭਾਵਨਾ ਦੇ ਨਾਲ ਤੇ ਸੇਵਾ ਕਰਨੀ ਆ ਬਾਕੀ ਸਮੁੱਚਾਈ ਜਿਹੜਾ ਪੰਥਾ ਰਲ ਮਿਲ ਕੇ ਇਸ ਸ਼ਤਾਬਦੀ ਨੂੰ ਮਨਾ ਰਿਹਾ